ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਨੂੰ ਜਿਹੜੇ 3 ਨੁਕਤੇ ਦੱਸਣ ਜਾ ਰਹੇ ਆ ਨਾ, ਇਹ 3 ਨੁਕਤੇ ਤੁਸੀਂ ਅੱਜ ਲਿਖ ਕੇ ਰੱਖ ਲਓ ਅਤੇ ਇਹਨਾਂ ਤੇ ਅਮਲ ਕਰਨਾ ਸ਼ੁਰੂ ਕਰ ਦਿਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜਿਸ ਦਿਨ ਤੋਂ ਵੀ ਇਹਨਾਂ ਤਿੰਨਾਂ ਨੁਕਤਿਆਂ ਦੇ ਉੱਤੇ ਕੰਮ ਕਰਨਾ ਤੁਸੀਂ ਸ਼ੁਰੂ ਕਰ ਦਿੱਤਾ, ਭਾਵ ਕਿ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ, ਉਸੇ ਦਿਨ ਤੋਂ ਹੀ ਤੁਹਾਡੀ ਕਿਸਮਤ ਬਦਲਣੀ ਸ਼ੁਰੂ ਹੋ ਜਾਵੇਗੀ। ਕਿਸਮਤ ਦਿਨੋਂ ਦਿਨ ਚਮਕੇਗੀ। ਤੁਸੀਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦੇ ਹੋ ਨਾ, ਉਹ ਪ੍ਰਾਪਤ ਕਰ ਲਓਗੇ। ਤਾਂ ਇਹ 3 ਨੁਕਤੇ ਕਿਹੜੇ ਨੇ, ਕਿੰਜ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਅਤੇ ਜੋ ਵੀ ਭੈਣ ਭਰਾ ਆਪਣੀ ਕਿਸਮਤ ਨੂੰ ਮਾੜਾ ਸਮਝਦੇ ਆ, ਉਹਨਾਂ ਨੂੰ ਲੱਗਦਾ ਏ ਵੀ ਵਾਹਿਗੁਰੂ ਜੀ ਨੇ ਸਾਡੀ ਕਿਸਮਤ ਹੀ ਮਾੜੀ ਲਿਖੀ ਆ, ਜੋ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਰਹਿੰਦੇ ਆ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦੇਣਾ, ਕਿਉਂਕਿ ਅੱਜ ਦੀ ਇਹ ਵੀਡੀਓ ਦੇ ਤਿੰਨੇ ਨੁਕਤੇ ਮਾੜੀ ਤੋਂ ਮਾੜੀ ਕਿਸਮਤ ਨੂੰ ਵੀ ਚਮਕਾ ਦਿੰਦੇ ਨੇ, ਚੰਗੀ ਦੇ ਵਿੱਚ ਬਦਲ ਦਿੰਦੇ ਨੇ। ਤਾਂ ਫਿਰ ਇਹ 3 ਨੁਕਤੇ ਕਿਹੜੇ ਨੇ, ਆਓ ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਸਮਝੋ ਕਿ ਸਾਡੇ ਬਾਰੇ ਕੋਈ ਕੀ ਸੋਚਦਾ ਹੈ, ਸਾਨੂੰ ਕੋਈ ਕੀ ਕਹਿੰਦਾ ਹੈ, ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਭਾਵੇਂ ਸਾਨੂੰ ਕੋਈ ਚੰਗੀ ਕਿਸਮਤ ਵਾਲਾ ਕਹੀ ਜਾਵੇ, ਭਾਵੇਂ ਸਾਨੂੰ ਕੋਈ ਮਾੜੀ ਕਿਸਮਤ ਵਾਲਾ ਕਹੀ ਜਾਵੇ, ਉਹਨਾਂ ਦੇ ਕਹਿਣ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ। ਨਾ ਸਾਡੀ ਕਿਸੇ ਦੇ ਕਹਿਣ ਤੇ ਕਿਸਮਤ ਚੰਗੀ ਹੋਣੀ ਆ, ਨਾ ਕਿਸੇ ਦੇ ਕਹਿਣ ਤੇ ਕਿਸਮਤ ਨੇ ਮਾੜੀ ਬਣਨਾ ਹੈ। ਫਰਕ ਪੈਂਦਾ ਹੈ ਸਾਨੂੰ ਸਾਡੀ ਆਪਣੀ ਸੋਚ ਦੇ ਨਾਲ। ਜੋ ਸੋਚ ਸਾਡੇ ਮਨ ਅੰਦਰ ਸਾਡੇ ਲਈ ਬਣ ਗਈ, ਸਾਨੂੰ ਉਹ ਮਿਲਣਾ ਹੈ। ਕਿਉਂਕਿ ਸੰਗਤ ਜੀ, ਜਿਹੜੀ ਚੀਜ਼ ਸਾਡੇ ਚੇਤੇ ਦੇ ਵਿੱਚ ਆ ਜਾਂਦੀ ਆ, ਸਾਡੀ ਸੋਚ ਦੇ ਵਿੱਚ ਆ ਜਾਂਦੀ ਆ, ਉਹੀ ਚੀਜ਼ ਸਾਡਾ ਕਰਮ ਬਣਦੀ ਆ ਤੇ ਸਾਡੇ ਕਰਮਾਂ ਤੋਂ ਹੀ ਬਣਦੀ ਆ ਸਾਡੀ ਕਿਸਮਤ। ਇਸ ਕਰਕੇ ਆਪਣੀ ਸੋਚ ਨੂੰ ਹਮੇਸ਼ਾ ਪੋਜ਼ਿਟਿਵ ਰੱਖਣਾ ਹੈ, ਆਪਣੀ ਸੋਚ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ। ਕਦੇ ਵੀ ਆਪਣੇ ਮਨ ਦੇ ਵਿੱਚ ਕੋਈ ਮਾੜੇ ਖਿਆਲ, ਕਿਸੇ ਵੀ ਮਾੜੀ ਚੀਜ਼ ਬਾਰੇ ਨਹੀਂ ਸੋਚਣਾ। ਕਈ ਲੋਕਾਂ ਨੂੰ ਤੁਸੀਂ ਆਮ ਹੀ ਦੇਖਿਆ ਹੋਵੇਗਾ ਕਿ ਜਦੋਂ ਵੀ ਉਹਨਾਂ ਦੇ ਨਾਲ ਕੁਝ ਵੀ ਮਾੜਾ ਹੁੰਦਾ ਏ ਜਾਂ ਜੋ ਚੀਜ਼ ਉਹ ਪ੍ਰਾਪਤ ਕਰਨਾ ਚਾਹੁੰਦੇ ਆ, ਜੇਕਰ ਉਹਨਾਂ ਨੂੰ ਨਹੀਂ ਮਿਲਦੀ ਤਾਂ ਉਹ ਆਪਣੀ ਕਿਸਮਤ ਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਆ ਕਿ ਮੇਰੀ ਤਾਂ ਕਿਸਮਤ ਹੀ ਮਾੜੀ ਆ, ਮੇਰੀ ਤਾਂ ਕਿਸਮਤ ਹੀ ਖਰਾਬ ਆ, ਜਾਂ ਕਹਿਣਗੇ ਮੇਰੀ ਕਿਸਮਤ ਮੇਰਾ ਸਾਥ ਨਹੀਂ ਦਿੰਦੀ। ਤਾਂ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਇਹ ਸ਼ਬਦ ਭੁੱਲ ਕੇ ਵੀ ਆਪਣੀ ਜ਼ੁਬਾਨ ਤੇ ਨਹੀਂ ਲੈ ਕੇ ਆਉਣੇ ਚਾਹੀਦੇ ਕਿ ਮੇਰੀ ਕਿਸਮਤ ਮਾੜੀ ਆ ਜਾਂ ਮੇਰੀ ਕਿਸਮਤ ਮੇਰਾ ਸਾਥ ਨਹੀਂ ਦਿੰਦੀ। ਕਿਉਂਕਿ ਜਿਹੜੇ ਸ਼ਬਦ ਸਾਡੀ ਰਸਨਾ ਤੇ ਆਉਂਦੇ ਆ, ਜਿਹੜੇ ਸ਼ਬਦ ਸਾਡੇ ਹਿਰਦੇ ਦੇ ਵਿੱਚ ਵਸ ਜਾਂਦੇ ਆ, ਸਾਡੇ ਚੇਤੇ ਦਾ ਅੰਗ ਬਣ ਜਾਂਦੇ ਆ, ਉਹ ਸ਼ਬਦ ਵੀ ਸਿੱਧ ਹੁੰਦੇ ਆ।
ਉਹ ਸੋਚ ਇੱਕ ਨਾ ਇੱਕ ਦਿਨ ਸੱਚ ਹੋ ਜਾਂਦੀ ਆ। ਇਸ ਲਈ ਆਪਣੀ ਕਿਸਮਤ ਨੂੰ ਚੰਗਾ ਜਾਂ ਮਾੜਾ ਬਣਾਉਣਾ ਸਾਡੇ ਆਪਣੇ ਖੁਦ ਦੇ ਹੱਥ ਵਿੱਚ ਆ। ਜੇ ਆਪਾਂ ਚਾਹੀਏ ਤਾਂ ਆਪਣੀ ਕਿਸਮਤ ਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ ਤੇ ਇਹਦੀ ਸ਼ੁਰੂਆਤ ਸਾਡੀ ਸੋਚ ਤੋਂ ਹੋਵੇਗੀ। ਇਸ ਲਈ ਪਹਿਲਾਂ ਆਪਣੀ ਸੋਚ ਨੂੰ ਬਦਲੋ, ਆਪਣੇ ਮਨ ਦੇ ਨੈਗੇਟਿਵ ਵਿਚਾਰਾਂ ਨੂੰ ਖਤਮ ਕਰੋ। ਤੇ ਆਪਣੇ ਮਨ ਦੇ ਵਿੱਚ ਇੱਦਾਂ ਦੇ ਮਾੜੇ ਖਿਆਲ ਕਦੋਂ ਬਣਦੇ ਆ? ਅਸੀਂ ਆਪਣੀ ਕਿਸਮਤ ਨੂੰ ਦੋਸ਼ ਕਦੋਂ ਦਿੰਦੇ ਆ? ਜਦੋਂ ਅਸੀਂ ਉਹਨਾਂ ਚੀਜ਼ਾਂ ਬਾਰੇ ਸੋਚਦੇ ਹਾਂ ਜਿਹੜੀਆਂ ਚੀਜ਼ਾਂ ਸਾਡੇ ਕੋਲ ਨਹੀਂ ਆ। ਇਸ ਲਈ ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਤੁਹਾਡਾ ਮਨ ਤੁਹਾਨੂੰ ਉਹ ਚੀਜ਼ਾਂ ਦੀ ਯਾਦ ਦਿਵਾ ਕੇ ਦੁਖੀ ਕਰਨ ਦੀ ਕੋਸ਼ਿਸ਼ ਕਰੇ, ਤੁਹਾਡੀ ਸੋਚ ਨੂੰ ਨੈਗੇਟਿਵ ਕਰੇ ਕਿ ਫਲਾਣੀ ਚੀਜ਼ ਤੇਰੇ ਕੋਲ ਨਹੀਂ ਆ ਜਾਂ ਤੇਰਾ ਆਹ ਸੁਪਨਾ ਅਜੇ ਤੱਕ ਪੂਰਾ ਨਹੀਂ ਹੋਇਆ, ਤਾਂ ਨਾਲ ਦੀ ਨਾਲ ਹੀ ਆਪਣੇ ਮਨ ਨੂੰ ਉਹਨਾਂ ਚੀਜ਼ਾਂ ਬਾਰੇ ਦੱਸੋ ਜੋ ਚੀਜ਼ਾਂ ਤੁਹਾਡੇ ਕੋਲ ਹੈ। ਜਦੋਂ ਹੀ ਅਸੀਂ ਉਹਨਾਂ ਚੀਜ਼ਾਂ ਬਾਰੇ ਸੋਚਣਾ ਸ਼ੁਰੂ ਕਰਾਂਗੇ ਤਾਂ ਸਾਡਾ ਮਨ ਇੱਕਦਮ ਖੇੜੇ ਦੇ ਵਿੱਚ ਆ ਜਾਵੇਗਾ, ਸਾਡੇ ਮਨ ਦੀ ਨਿਰਾਸ਼ਾ ਖਤਮ ਹੋ ਜਾਵੇਗੀ, ਸਾਡਾ ਮਨ ਚੜ੍ਹਦੀ ਕਲਾ ਦੇ ਵਿੱਚ ਆ ਜਾਵੇਗਾ। ਇਸ ਕਰਕੇ ਮਨ ਦੇ ਵਿੱਚ ਕਦੇ ਵੀ ਉਹਨਾਂ ਚੀਜ਼ਾਂ ਬਾਰੇ ਖਿਆਲ ਨਹੀਂ ਆਉਣ ਦੇਣੇ ਜੋ ਚੀਜ਼ਾਂ ਸਾਡੇ ਕੋਲ ਨਹੀਂ ਆ ਜਾਂ ਜੋ ਚੀਜ਼ਾਂ ਸਾਨੂੰ ਦੁਖੀ ਕਰਦੀਆਂ ਨੇ, ਕਿਉਂਕਿ ਜੋ ਵਿਚਾਰ ਸਾਡੇ ਮਨ ਅੰਦਰ ਚੱਲੇ, ਸਾਡੀ ਸੋਚ ਅੰਦਰ ਚੱਲੇ, ਉਸੇ ਨੇ ਹੀ ਸਿੱਧ ਹੋਣਾ ਹੈ, ਉਹਨੇ ਹੀ ਸੱਚ ਹੋਣਾ ਹੈ। ਇਸ ਕਰਕੇ ਆਪਣੇ ਚੇਤੇ ਦੇ ਵਿੱਚ, ਆਪਣੇ ਮਨ ਦੇ ਵਿੱਚ ਉਹ ਬੀਜ ਬੀਜੋ ਜੋ ਚੀਜ਼ ਤੁਹਾਨੂੰ ਚਾਹੀਦੀ ਆ। ਆਪਣੇ ਢਹਿੰਦੀ ਕਲਾ ਵਾਲੇ ਵਿਚਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਬਦਲੋ। ਤੇ ਸਾਡੇ ਵਿਚਾਰਾਂ ਦੇ ਵਿੱਚ ਚੜ੍ਹਦੀ ਕਲਾ ਤਾਂ ਆਵੇਗੀ ਜਦੋਂ ਸਾਡਾ ਮਨ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੁੜੇਗਾ, ਜਦੋਂ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਗੁਣ ਸਾਡੇ ਅੰਦਰ ਆਉਣਗੇ। ਜਦੋਂ ਹੀ ਸਾਡਾ ਮਨ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ ਹੈ, ਨਾਲ ਦੀ ਨਾਲ ਹੀ ਸਾਡਾ ਮਨ ਚੜ੍ਹਦੀ ਕਲਾ ਦੇ ਵਿੱਚ ਆ ਜਾਂਦਾ ਹੈ। ਸਾਡੀ ਸੋਚ, ਸਾਡਾ ਸੁਭਾਅ, ਸਾਡਾ ਕੰਮਕਾਰ ਕਰਨ ਦਾ ਤਰੀਕਾ ਬਦਲ ਜਾਂਦਾ ਹੈ। ਇਸ ਲਈ ਮਹਾਂਪੁਰਖ ਜੀ ਕਹਿੰਦੇ, ਜੇਕਰ ਆਪਣੇ ਮਨ ਨੂੰ ਇਹ ਨੈਗੇਟਿਵ ਵਿਚਾਰਾਂ ਤੋਂ ਬਚਾਉਣਾ ਹੈ, ਢਹਿੰਦੀ ਕਲਾ ਵਾਲੇ ਵਿਚਾਰਾਂ ਤੋਂ ਬਚਾਉਣਾ ਹੈ, ਚਿੰਤਾ, ਡਿਪਰੈਸ਼ਨ, ਜੋ ਵੀ ਵਿਸ਼ੇ ਵਿਕਾਰ ਆ, ਇਹਨਾਂ ਤੋਂ ਬਚਾਉਣਾ ਹੈ, ਤਾਂ ਇਹ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ। ਜਿੰਨਾ ਹੀ ਮਨ ਗੁਰੂ ਗੁਰੂ ਕਰੇਗਾ, ਪਰਮਾਤਮਾ ਦਾ ਨਾਮ ਜਪੇਗਾ, ਓਨਾ ਹੀ ਇਹ ਮਨ ਤਾਕਤਵਰ ਹੁੰਦਾ ਜਾਵੇਗਾ, ਓਨਾ ਹੀ ਇਹ ਮਨ ਦੀ ਸੋਚ ਪੋਜ਼ਿਟਿਵ ਹੋਵੇਗੀ। ਸੰਗਤ ਜੀ, ਵਾਹਿਗੁਰੂ ਜੀ ਦਾ ਨਾਮ ਬਹੁਤ ਪਿਆਰਾ ਹੈ ਅਤੇ ਇਹ ਨਾਮ ਨੂੰ ਜਪਣ ਵਾਲੇ ਵੀ ਪਿਆਰੇ ਬਣ ਜਾਂਦੇ ਆ, ਭਾਵ ਕਿ ਸਭ ਨੂੰ ਪਿਆਰੇ ਲੱਗਦੇ ਆ। ਇਸ ਕਰਕੇ ਆਪਣੀ ਇਹ ਰਸਨਾ ਤੇ ਵਾਹਿਗੁਰੂ ਜੀ ਦਾ ਨਾਮ ਰੱਖਣਾ ਹੈ। ਸਾਡੇ ਦਿਨ ਦੀ ਸ਼ੁਰੂਆਤ ਹੀ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਹੋਵੇ।
ਵਾਹਿਗੁਰੂ ਵਾਹਿਗੁਰੂ ਕਰਦਿਆਂ ਸਾਡਾ ਦਿਨ ਚੜ੍ਹੇ। ਤੇ ਜਦੋਂ ਅਸੀਂ ਬਾਕੀ ਦਿਨ ਦੇ ਵਿੱਚ ਇਹ ਦੁਨੀਆਂਦਾਰੀ ਦੇ ਵਿੱਚ ਵਿਚਰਦੇ ਹਾਂ, ਸਾਡੇ ਹੱਥ ਚਾਹੇ ਜਿਹੜਾ ਮਰਜ਼ੀ ਕੰਮ ਕਰਨ, ਪਰ ਸਾਡਾ ਮਨ ਵਾਹਿਗੁਰੂ ਵਾਹਿਗੁਰੂ ਕਰੇ, ਸਾਡਾ ਮਨ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੁੜਿਆ ਰਵੇ, ਤਾਂ ਇਹ ਮਨ ਆਪਣੇ ਆਪ ਹੀ ਤਾਕਤਵਰ ਬਣਦਾ ਜਾਂਦਾ ਹੈ। ਇਹ ਮਨ ਦੇ ਸਾਰੇ ਨੈਗੇਟਿਵ ਵਿਚਾਰ, ਸਾਰੀ ਨਿਰਾਸ਼ਾ ਖਤਮ ਹੋ ਜਾਂਦੀ ਹੈ, ਇਸ ਮਨ ਦੀ ਚਿੰਤਾ ਖਤਮ ਹੋ ਜਾਂਦੀ ਹੈ। ਤਾਂ ਇਸ ਕਰਕੇ ਇਹ ਮਨ ਨੂੰ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੋੜ ਕੇ ਰੱਖਣਾ ਹੈ। ਜਦੋਂ ਹੀ ਮਨ ਦੁਖੀ ਹੋਵੇ, ਪਰੇਸ਼ਾਨ ਹੋਵੇ, ਤਾਂ ਨਾਲ ਦੀ ਨਾਲ ਇਹ ਮਨ ਨੂੰ ਉਹਨਾਂ ਚੀਜ਼ਾਂ ਬਾਰੇ ਦੱਸਣਾ ਸ਼ੁਰੂ ਕਰ ਦਿਓ, ਉਹ ਚੀਜ਼ਾਂ ਗਿਣਾਉਣੀਆਂ ਸ਼ੁਰੂ ਕਰ ਦਿਓ ਜੋ ਪਰਮਾਤਮਾ ਨੇ ਤੁਹਾਨੂੰ ਦਿੱਤੀਆਂ ਨੇ। ਕਿਉਂਕਿ ਸੰਗਤ ਜੀ, ਮਨੁੱਖੀ ਮਨ ਦਾ ਸੁਭਾਅ ਹੈ, ਆਪਾਂ ਉਹਨਾਂ ਚੀਜ਼ਾਂ ਬਾਰੇ ਜ਼ਿਆਦਾ ਸੋਚਦੇ ਹਾਂ ਜੋ ਚੀਜ਼ਾਂ ਅਜੇ ਸਾਡੇ ਕੋਲ ਨਹੀਂ ਆ, ਸਾਡੇ ਤੋਂ ਦੂਰ ਆ। ਉਹਨਾਂ ਚੀਜ਼ਾਂ ਬਾਰੇ ਸੋਚ-ਸੋਚ ਕੇ ਦੁਖੀ ਹੁੰਦੇ ਰਹਿੰਦੇ ਹਾਂ, ਆਪਦੇ ਮਨ ਨੂੰ ਨਿਰਾਸ਼ਾ ਦੇ ਨਾਲ ਭਰ ਲੈਂਦੇ ਹਾਂ। ਪਰ ਨਹੀਂ, ਉਹਨਾਂ ਚੀਜ਼ਾਂ ਬਾਰੇ ਨਹੀਂ ਸੋਚਣਾ। ਸੋਚਣਾ ਹੈ ਉਹ ਚੀਜ਼ਾਂ ਬਾਰੇ ਜੋ ਪਰਮਾਤਮਾ ਨੇ ਸਾਨੂੰ ਦਿੱਤੀਆਂ ਨੇ, ਜਿਵੇਂ ਕਿ ਇਹ ਸੋਹਣਾ ਸਰੀਰ। ਜਦੋਂ ਹੀ ਮਨ ਦੁਖੀ ਹੋਵੇ ਨਾ, ਬਸ ਇੱਥੋਂ ਹੀ ਸ਼ੁਰੂਆਤ ਕਰ ਲਓ ਕਿ ਮਨਾ ਦੇਖ, ਪਰਮਪਿਤਾ ਪਰਮਾਤਮਾ ਜੀ ਨੇ ਸਾਨੂੰ ਕਿੰਨਾ ਸੋਹਣਾ ਸਰੀਰ ਦਿੱਤਾ ਹੈ, ਮੇਰੇ ਸਾਰੇ ਅੰਗ ਪੈਰ ਸਹੀ ਸਲਾਮਤ ਆ, ਮੈਂ ਆਪਣੀ ਮਰਜ਼ੀ ਦੇ ਨਾਲ ਕਿਤੇ ਵੀ ਆ ਜਾ ਸਕਦਾ ਹਾਂ, ਆਪਣੀ ਮਰਜ਼ੀ ਦਾ ਖਾ ਪੀ ਸਕਦਾ ਹਾਂ, ਮੈਂ ਆਪਣੀ ਮਰਜ਼ੀ ਦਾ ਮਾਲਕ ਹਾਂ। ਇਸ ਤਰ੍ਹਾਂ ਆਪਦੇ ਮਨ ਨੂੰ ਇਹ ਸਮਝਾਉਣਾ, ਨਾਲ ਦੀ ਨਾਲ ਹੀ ਆਪਦੇ ਪਰਿਵਾਰ ਬਾਰੇ ਮਨ ਦੇ ਵਿੱਚ ਵਿਚਾਰ ਲੈ ਆਉਣਾ ਕਿ ਵਾਹਿਗੁਰੂ ਜੀ ਨੇ ਮੇਰੇ ਤੇ ਕਿੰਨੀ ਕਿਰਪਾ ਕੀਤੀ ਹੈ, ਮੈਨੂੰ ਕਿੰਨਾ ਸੋਹਣਾ ਪਰਿਵਾਰ ਦਿੱਤਾ ਹੈ। ਆਪਦਾ ਜੀਵਨ ਸਾਥੀ, ਆਪਦੇ ਧੀਆਂ ਪੁੱਤਰਾਂ ਬਾਰੇ ਸੋਚੋ, ਭੈਣ ਭਰਾਵਾਂ ਬਾਰੇ, ਭਾਵ ਕਿ ਜੋ ਤੁਹਾਡੇ ਬੜੇ ਪਿਆਰੇ ਰਿਸ਼ਤੇ ਆ, ਜਿਨ੍ਹਾਂ ਨੂੰ ਮਿਲ ਕੇ, ਜਿਨ੍ਹਾਂ ਦੇ ਸਾਥ ਦੇ ਨਾਲ ਤੁਹਾਨੂੰ ਖੁਸ਼ੀ ਮਿਲਦੀ ਆ, ਉਹਨਾਂ ਬਾਰੇ ਸੋਚੋ। ਮਤਲਬ ਉਹ ਚੀਜ਼ਾਂ ਬਾਰੇ ਸੋਚਣਾ ਹੈ ਜਿਹੜੀਆਂ ਚੀਜ਼ਾਂ ਤੁਹਾਨੂੰ ਸੁੱਖ ਦਿੰਦੀਆਂ ਨੇ, ਤੁਹਾਨੂੰ ਖੁਸ਼ੀ ਦਿੰਦੀਆਂ ਨੇ, ਤਾਂ ਤੁਹਾਡਾ ਮਨ ਆਪਣੇ ਆਪ ਹੀ ਢਹਿੰਦੀ ਕਲਾ ਚੋਂ ਚੜ੍ਹਦੀ ਕਲਾ ਦੇ ਵਿੱਚ ਆ ਜਾਵੇਗਾ, ਤੁਹਾਡੀ ਸੋਚ ਪੋਜ਼ਿਟਿਵ ਹੋ ਜਾਵੇਗੀ। ਕਿਉਂਕਿ ਸੰਗਤ ਜੀ, ਸਾਨੂੰ ਉਹੀ ਮਿਲਦਾ ਹੈ ਜੋ ਅਸੀਂ ਆਪਣੇ ਮਨ ਦੇ ਵਿੱਚ ਸੋਚਦੇ ਹਾਂ। ਇਸ ਲਈ ਆਪਦੇ ਮਨ ਦੇ ਵਿੱਚ ਚੰਗੀ ਸੋਚ ਦਾ ਬੀਜ ਬੀਜੋ। ਜੋ ਵੀ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਜੋ ਵੀ ਤੁਸੀਂ ਬਣਨਾ ਚਾਹੁੰਦੇ ਹੋ, ਆਪਣੇ ਉਸ ਸੁਪਨੇ ਬਾਰੇ ਸੋਚੋ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ, ਤੁਸੀਂ ਪਿੱਛੇ ਆਪਣੀ ਜ਼ਿੰਦਗੀ ਦੇ ਵਿੱਚ ਝਾਤ ਮਾਰ ਕੇ ਦੇਖ ਲਓ, ਅੱਜ ਜੋ ਚੀਜ਼ਾਂ ਤੁਹਾਡੇ ਕੋਲ ਹੈ ਉਹਨਾਂ ਬਾਰੇ ਸੋਚ ਕੇ ਦੇਖੋ, ਇਹ ਕਿਤੇ ਨਾ ਕਿਤੇ ਤੁਹਾਡੇ ਚੇਤੇ ਦੇ ਵਿੱਚ ਸੀ, ਇਹ ਤਾਂ ਤੁਹਾਨੂੰ ਮਿਲੀਆਂ ਨੇ। ਭਾਵੇਂ ਸਾਡੇ ਨਾਲ ਚੰਗਾ ਹੋ ਰਿਹਾ ਏ, ਭਾਵੇਂ ਸਾਡੇ ਨਾਲ ਮਾੜਾ ਹੋ ਰਿਹਾ ਏ, ਇਹ ਸਭ ਕੁਝ ਸਾਡੀ ਹੀ ਸੋਚ ਦਾ ਨਤੀਜਾ ਹੈ। ਇਸ ਲਈ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਣਾ ਹੈ, ਚੰਗਾ ਚੰਗਾ ਸੋਚਣਾ ਹੈ, ਤਾਂ ਦੇਖਣਾ ਸਭ ਕੁਝ ਚੰਗਾ ਹੀ ਹੋਵੇਗਾ। ਤੇ ਸਾਡੀ ਸੋਚ ਚੜ੍ਹਦੀ ਕਲਾ ਵਾਲੀ ਤਾਂ ਬਣੇਗੀ ਜਦੋਂ ਸਾਡਾ ਮਨ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੁੜਿਆ ਰਹੇਗਾ। ਇਸ ਕਰਕੇ ਆਪਦੇ ਮਨ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਕੇ ਰੱਖਣਾ ਹੈ, ਗੁਰੂ ਦੇ ਗਿਆਨ ਦੇ ਨਾਲ ਭਰ ਕੇ ਰੱਖਣਾ ਹੈ। ਜਦੋਂ ਹੀ ਇਹ ਮਨ ਗੁਰੂ ਚਰਨਾਂ ਦੇ ਨਾਲ, ਗੁਰੂ ਦੇ ਗਿਆਨ ਦੇ ਨਾਲ ਜੁੜਦਾ ਹੈ ਤਾਂ ਆਪਣੇ ਆਪ ਹੀ ਚੜ੍ਹਦੀ ਕਲਾ ਦੇ ਵਿੱਚ ਆ ਜਾਂਦਾ ਹੈ। ਜਦੋਂ ਹੀ ਅਸੀਂ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਨਾਲ ਦੀ ਨਾਲ ਹੀ ਸਾਡੇ ਮਨ ਦੀ ਸਾਰੀ ਨਿਰਾਸ਼ਾ ਮੁੱਕ ਜਾਂਦੀ ਆ, ਸਾਡੀ ਉਦਾਸੀ ਖੁਸ਼ੀ ਦੇ ਵਿੱਚ ਬਦਲ ਜਾਂਦੀ ਆ, ਸਾਡੇ ਗਿਲੇ ਸ਼ਿਕਵੇ ਸ਼ਿਕਾਇਤਾਂ ਸ਼ੁਕਰਾਨੇ ਦੇ ਵਿੱਚ ਬਦਲ ਜਾਂਦੇ ਆ। ਆਪਣੇ ਆਪ ਹੀ ਮਨ ਚੋਂ ਸ਼ੁਕਰ ਸ਼ੁਕਰ ਨਿਕਲਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਇਹ ਦਾਤਾਂ ਦਿੱਤੀਆਂ, ਮੇਰੇ ਤੇ ਇਹ ਕਿਰਪਾ ਕੀਤੀ। ਮਹਾਂਪੁਰਖ ਜੀ ਕਹਿੰਦੇ ਹਮੇਸ਼ਾ ਹੀ ਆਪਦੀ ਰਸਨਾ ਤੇ ਇਹ ਸ਼ਬਦ ਰੱਖਿਆ ਕਰੋ ਕਿ ਮੇਰੇ ਉੱਤੇ ਪਰਮਾਤਮਾ ਦੀ ਬਹੁਤ ਕਿਰਪਾ ਹੈ, ਮੈਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਮੇਰੀ ਕਿਸਮਤ ਪਰਮਪਿਤਾ ਪਰਮਾਤਮਾ ਨੇ ਬਹੁਤ ਸੋਹਣੀ ਲਿਖੀ ਆ। ਜਦੋਂ ਤੁਸੀਂ ਖੁਦ ਆਪਣੀ ਕਿਸਮਤ ਨੂੰ ਸੋਹਣਾ ਕਹੋਗੇ, ਇਹ ਕਿਸਮਤ ਤਾਂ ਹੀ ਸੋਹਣੀ ਬਣੇਗੀ। ਮਹਾਂਪੁਰਖ ਜੀ ਕਹਿੰਦੇ ਸਭ ਤੋਂ ਮਾੜੀ ਕਿਸਮਤ ਵਾਲਾ ਇਨਸਾਨ ਉਹ ਹੁੰਦਾ ਏ ਜੋ ਆਪਣੀ ਕਿਸਮਤ ਨੂੰ ਖੁਦ ਮਾੜਾ ਕਵੇ। ਜਦੋਂ ਹੀ ਸਾਡੀ ਰਸਨਾ ਤੇ ਇਹ ਸ਼ਬਦ ਆ ਗਿਆ ਨਾ ਕਿ ਮੇਰੀ ਕਿਸਮਤ ਹੀ ਮਾੜੀ ਆ, ਜਦੋਂ ਹੀ ਅਸੀਂ ਆਪਣੀ ਕਿਸਮਤ ਨੂੰ ਦੋਸ਼ ਦੇਣ ਲੱਗ ਗਏ, ਸਮਝੋ ਉਹ ਸਾਡੀ ਮਾੜੀ ਕਿਸਮਤ ਦੀ ਨਿਸ਼ਾਨੀ ਆ। ਉਸੇ ਦਿਨ ਤੋਂ ਹੀ ਤੁਹਾਡੀ ਕਿਸਮਤ ਮਾੜੀ ਹੋਣੀ ਸ਼ੁਰੂ ਹੋ ਜਾਵੇਗੀ। ਪਰ ਜਿਸ ਦਿਨ ਤੁਹਾਡੀ ਰਸਨਾ ਤੇ ਇਹ ਸ਼ਬਦ ਆ ਗਿਆ ਕਿ ਮੇਰੇ ਤੇ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਏ, ਮੈਂ ਬਹੁਤ ਖੁਸ਼ਕਿਸਮਤ ਹਾਂ, ਪਰਮਾਤਮਾ ਨੇ ਮੈਨੂੰ ਬਹੁਤ ਕੁਝ ਦੇ ਕੇ ਨਵਾਜਿਆ ਹੈ, ਇਹ ਸਮਝੋ ਕਿ ਤੁਹਾਡੀ ਚੰਗੀ ਕਿਸਮਤ ਦੀ ਨਿਸ਼ਾਨੀ ਆ। ਸਮਝੋ ਤੁਹਾਡੀ ਕਿਸਮਤ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਇਹ ਨੁਕਤੇ, ਇਹ ਗੱਲਾਂ ਸੁਣਨ ਨੂੰ ਭਾਵੇਂ ਛੋਟੀਆਂ ਲੱਗਦੀਆਂ ਨੇ, ਪਰ ਇਹਨਾਂ ਦਾ ਸਾਡੇ ਜੀਵਨ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਇਸ ਕਰਕੇ ਮਹਾਂਪੁਰਖ ਜੀ ਸਾਨੂੰ ਵਾਰ-ਵਾਰ ਸਮਝਾਉਂਦੇ ਆ ਕਿ ਆਪਣੀ ਸੋਚ ਨੂੰ ਪੋਜ਼ੀਟਿਵ ਰੱਖੋ, ਆਪਣੀ ਸੋਚ ਵਿੱਚ ਚੜ੍ਹਦੀ ਕਲਾ ਲੈ ਕੇ ਆਓ, ਤਾਂ ਤੁਹਾਡੇ ਨਾਲ ਸਭ ਕੁਝ ਵਧੀਆ ਹੋਵੇਗਾ। ਹਮੇਸ਼ਾ ਆਪਣੇ ਆਪ ਨੂੰ ਖੁਸ਼ਕਿਸਮਤ ਕਹੋ ਅਤੇ ਮਨ ਰਾਹੀਂ ਮੰਨੋ ਕਿ ਮੈਂ ਖੁਸ਼ਕਿਸਮਤ ਹਾਂ। ਇਹ ਸੋਚ ਸਾਨੂੰ ਹੋਰ ਅੱਗੇ ਵਧਣ ਦੇ ਲਈ ਪ੍ਰੇਰਿਤ ਕਰਦੀ ਆ। ਸੋ ਮੁੱਕਦੀ ਗੱਲ ਇਹ ਆ ਵੀ ਆਪਦੇ ਚੇਤੇ ਦੇ ਵਿੱਚ ਇਹ ਗੱਲ ਬਿਠਾ ਲਓ ਕਿ ਮੇਰੀ ਕਿਸਮਤ ਬਹੁਤ ਸੋਹਣੀ ਆ ਤੇ ਅੱਗੇ ਵੀ ਮੇਰੇ ਨਾਲ ਸਭ ਕੁਝ ਵਧੀਆ ਹੀ ਹੋਣਾ ਹੈ। ਜਦੋਂ ਇਹ ਬੀਜ ਆਪਦੇ ਚੇਤੇ ਦੇ ਵਿੱਚ ਬੀਜ ਦਿੱਤਾ, ਇਸੇ ਬੀਜ ਨੇ ਹੀ ਸਾਡਾ ਕਰਮ ਬਣਨਾ ਹੈ ਤੇ ਕਰਮ ਤੋਂ ਸਾਡੀ ਕਿਸਮਤ। ਇਸ ਤਰ੍ਹਾਂ ਆਪਾਂ ਆਪਣੀ ਕਿਸਮਤ ਖੁਦ ਸੋਹਣੀ ਬਣਾ ਸਕਦੇ ਹਾਂ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਵਿਸ਼ਾ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਅਗਲੀ ਵੀਡੀਓ ਕਿਸ ਵਿਸ਼ੇ ਤੇ ਸੁਣਨਾ ਚਾਹੁੰਦੇ ਹੋ। ਤੁਸੀਂ ਆਪਣਾ ਮਨਪਸੰਦ ਵਿਸ਼ਾ ਜ਼ਰੂਰ ਦੱਸਿਆ ਕਰੋ। ਆਪਾਂ ਅੱਗੇ ਵੀ ਬੇਨਤੀ ਕਰਦੇ ਹੁੰਦੇ ਹਾਂ ਕਿ ਜਦੋਂ ਤੁਸੀਂ ਆਪਣੀ ਪਸੰਦ ਦਾ ਵਿਸ਼ਾ ਦੱਸਦੇ ਹੋ ਤਾਂ ਇਹਦੇ ਨਾਲ ਸਾਡੀ ਬਹੁਤ ਮਦਦ ਹੋ ਜਾਂਦੀ ਹੈ, ਸਾਨੂੰ ਅਗਲੀ ਵੀਡੀਓ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਆਸਾਨੀ ਹੁੰਦੀ ਹੈ। ਇਸ ਕਰਕੇ ਸਾਡੀ ਇਹ ਮਦਦ ਜ਼ਰੂਰ ਕਰਿਆ ਕਰੋ। ਸੋ ਇਹ ਬੇਨਤੀਆਂ ਵੀ ਜ਼ਰੂਰ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।